ਸਤਿ ਸ਼੍ਰੀ ਅਕਾਲ ਖਾਲਸਾ ਜੀ। ਖਾਲਸਾ ਜੀ, ਕਿਵੇਂ ਆ ਤਬੀਅਤ ਤੁਹਾਡੀ?
ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਕੋਈ ਸੁਨੇਹਾ ਕੋਈ ਸੰਗਤਾਂ ਨੂੰ?
ਗੁਰੂ ਦੀ ਕਿਰਪਾ, ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ।
ਹਾਂ, ਕਿਵੇਂ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ?
ਹਾਂਜੀ ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਖਾਲਸਾ ਜੀ। ਖਾਲਸਾ ਜੀ, ਕਿਵੇਂ ਆ ਤਬੀਅਤ ਤੁਹਾਡੀ?
ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਕੋਈ ਸੁਨੇਹਾ ਕੋਈ ਸੰਗਤਾਂ ਨੂੰ?
ਗੁਰੂ ਦੀ ਕਿਰਪਾ, ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ।
ਹਾਂ, ਕਿਵੇਂ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਖਾਲਸਾ ਜੀ। ਖਾਲਸਾ ਜੀ, ਕਿਵੇਂ ਆ ਤਬੀਅਤ ਤੁਹਾਡੀ?
ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਕੋਈ ਸੁਨੇਹਾ ਕੋਈ ਸੰਗਤਾਂ ਨੂੰ?
ਗੁਰੂ ਦੀ ਕਿਰਪਾ, ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ।
ਹਾਂ, ਕਿਵੇਂ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਖਾਲਸਾ ਜੀ। ਖਾਲਸਾ ਜੀ, ਕਿਵੇਂ ਆ ਤਬੀਅਤ ਤੁਹਾਡੀ?
ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਕੋਈ ਸੁਨੇਹਾ ਕੋਈ ਸੰਗਤਾਂ ਨੂੰ?
ਗੁਰੂ ਦੀ ਕਿਰਪਾ, ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ।
ਹਾਂ, ਕਿਵੇਂ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਖਾਲਸਾ ਜੀ। ਖਾਲਸਾ ਜੀ, ਕਿਵੇਂ ਆ ਤਬੀਅਤ ਤੁਹਾਡੀ?
ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ।
ਕੋਈ ਸੁਨੇਹਾ ਕੋਈ ਸੰਗਤਾਂ ਨੂੰ?
ਗੁਰੂ ਦੀ ਕਿਰਪਾ, ਬਸ ਨੌਜਵਾਨਾਂ ਨੂੰ ਇਹ ਬੇਨਤੀ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜ ਲੱਗੋ।
ਹਾਂ, ਕਿਵੇਂ ਮੈਡੀਕਲ ਕਰਾਉਣ ਵਾਸਤੇ ਲੈ ਕੇ ਹਸਪੀਟਲ ਕਿਵੇਂ ਲੈ ਕੇ ਆਏ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।